ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਜੋ ਮਨੁੱਖ ਸ੍ਰੀ ਸੁਖਮਨੀ ਸਾਹਿਬ ਜੀ ਦਾ ਬਾਣੀ ਦਾ ਉਚਾਰਨ ਕਰਦੇ ਹਨ ਤੇ ਫਿਰ ਪੰਜਵੇਂ ਪਾਤਸ਼ਾਹ ਕਿਹੜੀ ਵੱਡੀ ਦਾਤ ਉਹਨਾਂ ਦੀ ਝੋਲੀ ਦੇ ਵਿੱਚ ਪਾ ਦਿੰਦੇ ਹਨ। ਸਾਧ ਸੰਗਤ ਜੀ, ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਤੁਹਾਡੇ ਤੇ ਉਹਨਾਂ ਦਾ ਮਿਹਰ ਭਰਿਆ ਹੱਥ ਹੋ ਜਾਵੇ। ਕਹਿੰਦੇ ਹਨ ਕਿ ਮੇਰੇ ਪੰਜਵੇਂ ਪਾਤਸ਼ਾਹ ਜੀ ਦੇ ਕੋਲ ਇੱਕ ਗੁਰਸਿੱਖ ਆਇਆ ਤੇ ਆ ਕੇ ਬੇਨਤੀ ਕੀਤੀ ਕਿ ਪਾਤਸ਼ਾਹ ਜੀ, ਕੀ ਤੁਸੀਂ Sukhmani Sahib ਦੇ ਬਾਣੀ ਵਿੱਚ ਸਾਨੂੰ ਸਿਮਰਨ ਦਾ ਭਾਣਾ ਮੰਨਣ ਬਾਰੇ ਦੱਸਿਆ ਹੈ? ਤੁਹਾਨੂੰ ਲੱਗਦਾ ਹੈ ਕਿ ਕੋਈ ਨਾਸਤਿਕ ਤੁਹਾਡੇ ਕਹੇ ਹੋਏ ਬਚਨਾਂ ਨੂੰ ਮੰਨੇਗਾ? ਤਾਂ ਕਹਿੰਦੇ ਕਿ ਮੇਰੇ ਪੰਜਵੇਂ ਪਾਤਸ਼ਾਹ ਜੀ ਨੇ ਬਚਨ ਕੀਤਾ। ਪਾਤਸ਼ਾਹ ਜੀ ਕਹਿੰਦੇ ਕਿ ਸਭ ਤੋਂ ਪਹਿਲਾਂ ਬਾਣੀ ਦੇ ਉੱਪਰ ਕਦੇ ਵੀ ਸ਼ੰਕਾ ਨਹੀਂ ਕਰਨੀ ਚਾਹੀਦੀ। ਬਾਣੀ ਆਦ ਸੱਚ, ਜੁਗਾਦ ਸੱਚ, ਹੈ ਵੀ ਸੱਚ, ਨਾਨਕ ਹੋਸੀ ਵੀ ਸੱਚ ਹੈ। ਅਤੇ ਦੂਸਰੀ ਗੱਲ ਕਿ ਜਦ ਤੱਕ ਬਾਣੀ ਰਹੇਗੀ, ਜਦ ਤੱਕ ਬਾਣੀ ਨੂੰ ਮੰਨਣ ਵਾਲੇ ਰਹਿਣਗੇ, ਬਾਣੀ ਦੇ ਦੱਸੇ ਹੋਏ ਮਾਰਗ ਉੱਤੇ ਚੱਲਣ ਵਾਲੇ ਸਿੱਖ ਵੀ ਰਹਿਣਗੇ। ਪਾਤਸ਼ਾਹ ਜੀ ਕਹਿਣ ਲੱਗੇ, ਜਿਹੜਾ ਸਵਾਲ ਮੈਨੂੰ ਤੂੰ ਕੀਤਾ ਹੈ, ਇਸ ਸਵਾਲ ਦਾ ਜਵਾਬ, ਤੇਰੇ ਮਨ ਦੇ ਸ਼ੰਕੇ ਦਾ ਜਵਾਬ ਮੇਰਾ ਇੱਕ ਸਿੱਖ ਤੈਨੂੰ ਦੇਵੇਗਾ। ਪਾਤਸ਼ਾਹ ਜੀ ਨੇ ਕਿਹਾ ਕਿ ਫਲਾਣੇ ਪਿੰਡ ਦੇ ਵਿੱਚ ਸੁਖਮਨੀ ਸਾਹਿਬ ਜੀ ਦੀ ਬਾਣੀ ਪੜ੍ਹਨ ਵਾਲਾ ਅਤੇ ਬਾਣੀ ਦੇ ਉੱਪਰ ਚੱਲਣ ਵਾਲਾ ਇੱਕ ਗੁਰਸਿੱਖ ਭਿਖਾਰੀ ਰਹਿੰਦਾ ਹੈ, ਤੂੰ ਉਸ ਨੂੰ ਜਾ ਕੇ ਮਿਲ, ਤੇਰੇ ਸਾਰੇ ਹੀ ਸਵਾਲਾਂ ਦੇ ਜਵਾਬ ਤੈਨੂੰ ਉਸ ਗੁਰਸਿੱਖ ਦੇ ਕੋਲੋਂ ਮਿਲ ਜਾਣਗੇ। ਤਾਂ ਕਹਿੰਦੇ ਕਿ ਸਵਾਲ ਕਰਨ ਵਾਲਾ ਗੁਰਸਿੱਖ ਉਸ ਸੁਖਮਨੀ ਸਾਹਿਬ ਜੀ ਦੀ ਬਾਣੀ ਪੜ੍ਹਨ ਵਾਲੇ ਗੁਰਸਿੱਖ ਦੇ ਕੋਲ ਪਹੁੰਚ ਗਿਆ। ਕਹਿੰਦੇ ਕਿ ਉਸ ਸਿੱਖ ਦੀ ਇੰਨੀ ਮਹਿਮਾ ਸੀ, ਉਸ ਦੇ ਲਈ ਸੋਨਾ ਮਿੱਟੀ ਦੇ ਬਰਾਬਰ ਸੀ। ਕਹਿੰਦੇ ਕਿ ਉਸ ਦੇ ਲਈ ਮਾਨ ਸਨਮਾਨ, ਦੁੱਖ ਸੁੱਖ ਇੱਕ ਹੀ ਬਰਾਬਰ ਸਨ। ਕਹਿੰਦੇ ਉਸ ਦੀ ਅਵਸਥਾ ਇਹੋ ਜਿਹੀ ਸਥਿਤੀ ਵਿੱਚ ਸੀ ਕਿ ਉਹ ਦੁੱਖ ਸੁੱਖ ਨੂੰ ਇੱਕੋ ਜਿਹੀ ਅਵਸਥਾ ਵਿੱਚ ਮੰਨਦਾ ਸੀ। ਤਾਂ ਕਹਿੰਦੇ ਕਿ ਜਦ ਉਹ ਸਵਾਲ ਕਰਨ ਵਾਲਾ ਸਿੱਖ ਉਸ ਭਿਖਾਰੀ ਗੁਰਸਿੱਖ ਦੇ ਘਰ ਪਹੁੰਚਿਆ ਤੇ ਜਾ ਕੇ ਵੇਖਿਆ ਕਿ ਉਸ ਦੇ ਘਰ ਵਿੱਚ ਬੜਾ ਹੀ ਖੁਸ਼ੀ ਦਾ ਮਾਹੌਲ ਹੈ। ਉਸ ਦੇ ਬੇਟੇ ਦਾ ਵਿਆਹ ਰੱਖਿਆ ਹੋਇਆ ਸੀ ਘਰ ਦੇ ਵਿੱਚ। ਤਾਂ ਕਹਿੰਦੇ ਕਿ ਘਰ ਦੇ ਪਰਿਵਾਰ ਮੈਂਬਰ ਸਾਰੇ ਹੀ ਨੱਚ ਟੱਪ ਰਹੇ ਸਨ, ਖੁਸ਼ੀਆਂ ਮਨਾ ਰਹੇ ਸਨ। ਪੰਜਵੇਂ ਪਾਤਸ਼ਾਹ ਜੀ ਦਾ ਸੁਖਮਨੀ ਸਾਹਿਬ ਜੀ ਦੀ ਪੜ੍ਹਨ ਵਾਲਾ ਭਿਖਾਰੀ ਸਿੱਖ ਉਹ ਇੱਕ ਕੋਨੇ ਦੇ ਵਿੱਚ ਸ਼ਾਂਤ ਅਵਸਥਾ ਦੇ ਵਿੱਚ ਬੈਠਾ ਸੀ। ਤੇ ਜਦੋਂ ਉਸ ਸਿੱਖ ਨੂੰ ਪਤਾ ਲੱਗਾ ਕਿ ਪੰਜਵੇਂ ਪਾਤਸ਼ਾਹ ਜੀ ਦੇ ਵੱਲੋਂ ਕੋਈ ਸਿੱਖ ਮੈਨੂੰ ਮਿਲਣ ਆਇਆ ਹੈ, ਉਸ ਭਾਈ ਸਾਹਿਬ ਨੇ ਉਸ ਸਵਾਲ ਕਰਨ ਵਾਲੇ ਸਿੱਖ ਦਾ ਬੜਾ ਹੀ ਆਦਰ ਸਤਿਕਾਰ ਕੀਤਾ, ਉਸ ਨੂੰ ਬਿਠਾਇਆ। ਸੁਖਮਨੀ ਸਾਹਿਬ ਜੀ ਦੀ ਬਾਣੀ ਪੜ੍ਹਨ ਵਾਲਾ ਸਿੱਖ ਸਵਾਲ ਕਰਨ ਵਾਲੇ ਸਿੱਖ ਦੇ ਨਾਲ ਗੱਲਬਾਤ ਕਰ ਰਿਹਾ ਸੀ ਅਤੇ ਨਾਲ ਹੀ ਨਾਲ ਇੱਕ ਸੂਈ ਦੇ ਧਾਗੇ ਦੇ ਨਾਲ ਚਿੱਟੇ ਕੱਪੜੇ ਨੂੰ ਸੀ ਰਿਹਾ ਸੀ।
ਤਾਂ ਕਹਿੰਦੇ ਉਸ ਸਵਾਲ ਕਰਨ ਵਾਲੇ ਗੁਰਸਿੱਖ ਨੇ Sukhmani Sahib ਜੀ ਦੀ ਬਾਣੀ ਪੜ੍ਹਨ ਵਾਲੇ ਸਿੱਖ ਨੂੰ ਪੁੱਛਿਆ, ਤੁਸੀਂ ਇਹ ਚਿੱਟਾ ਕੱਪੜਾ ਕਿਉਂ ਸੀ ਰਹੇ ਹੋ? ਘਰ ਦੇ ਵਿੱਚ ਤਾਂ ਤੁਹਾਡੇ ਵਿਆਹ ਧਰਿਆ ਹੋਇਆ ਹੈ, ਤੁਹਾਡੇ ਬੱਚੇ ਦਾ ਵਿਆਹ ਹੈ ਤੇ ਤੁਸੀਂ ਇਹ ਚਿੱਟਾ ਕੱਪੜਾ ਕਿਉਂ ਸੀ ਰਹੇ ਹੋ? ਇਹ ਚਿੱਟੇ ਕੱਪੜੇ ਦਾ ਕੀ ਕੰਮ ਹੈ? ਤੇ Sukhmani Sahib ਜੀ ਦੀ ਬਾਣੀ ਪੜ੍ਹਨ ਵਾਲੇ ਗੁਰਸਿੱਖ ਨੇ ਕਿਹਾ, ਇਸ ਕੱਪੜੇ ਦੀ ਲੋੜ ਪਵੇਗੀ, ਅਤੇ ਚੁੱਪਚਾਪ ਉਸ ਕੱਪੜੇ ਨੂੰ ਸੀਣ ਲੱਗ ਪਿਆ। ਕਹਿੰਦੇ ਕਿ ਅਗਲੇ ਦਿਨ ਕੀ ਹੋਇਆ ਕਿ ਉਸ ਦੀ ਬੇਟੇ ਦੀ ਬਰਾਤ ਸੀ ਘਰੋਂ ਤੇ ਬੇਟੇ ਦੀ ਬਰਾਤ ਡੋਲੀ ਦੀ ਥਾਂ ਤੇ ਅਰਥੀ ਦੇ ਰੂਪ ਵਿੱਚ ਵਾਪਸ ਆ ਗਈ। ਭਾਵ ਕਿ Sukhmani Sahib ਜੀ ਦੀ ਬਾਣੀ ਪੜ੍ਹਨ ਵਾਲੇ ਗੁਰਸਿੱਖ ਦੇ ਬੇਟੇ ਦੀ ਮੌਤ ਹੋ ਗਈ ਤੇ ਘਰ ਦੇ ਵਿੱਚ ਡੋਲੀ ਦੀ ਜਗ੍ਹਾ ਅਰਥੀ ਵਾਪਸ ਆ ਗਈ। ਸਾਰੇ ਹੀ ਆਸੇ-ਪਾਸੇ ਸੋਗ ਦੀ ਲਹਿਰ ਫੈਲ ਗਈ ਤੇ ਸਾਰੇ ਹੀ ਰਿਸ਼ਤੇਦਾਰ, ਘਰ ਦੇ ਮੈਂਬਰ ਰੋਣ ਲੱਗ ਪਏ। ਤੇ ਕਹਿੰਦੇ ਕਿ Sukhmani Sahib ਜੀ ਦੀ ਬਾਣੀ ਪੜ੍ਹਨ ਵਾਲਾ ਸਿੱਖ ਫਿਰ ਉਸੇ ਤਰ੍ਹਾਂ ਬਿਲਕੁਲ ਸ਼ਾਂਤ ਅਵਸਥਾ ਦੇ ਵਿੱਚ ਆਇਆ ਅਤੇ ਜੋ ਕੱਲ੍ਹ ਚਿੱਟਾ ਕੱਪੜਾ ਸੀ ਰਿਹਾ ਸੀ ਉਸਨੇ ਲਿਆ ਕੇ ਆਪਣੇ ਬੇਟੇ ਦੇ ਉੱਪਰ ਪਾ ਦਿੱਤਾ। ਇਸ ਕੌਤਕ ਨੂੰ ਵੇਖ ਕੇ ਉਹ ਸਵਾਲ ਪੁੱਛਣ ਵਾਲਾ ਸਿੱਖ ਬਹੁਤ ਹੀ ਹੈਰਾਨ ਹੋਇਆ ਅਤੇ ਉਸਨੇ ਉਸ ਭਿਖਾਰੀ ਨਾਮ ਸਿੱਖ ਨੂੰ ਪੁੱਛਿਆ ਕਿ ਜੇਕਰ ਤੁਹਾਨੂੰ ਕੱਲ੍ਹ ਦਾ ਹੀ ਪਤਾ ਸੀ ਕਿ ਤੁਹਾਡੇ ਬੇਟੇ ਦੀ ਮੌਤ ਹੋ ਜਾਣੀ ਹੈ ਤਾਂ ਤੁਸੀਂ ਪਾਤਸ਼ਾਹ ਅੱਗੇ ਅਰਦਾਸ ਕਿਉਂ ਨਹੀਂ ਕੀਤੀ, ਬੇਨਤੀ ਕਿਉਂ ਨਹੀਂ ਕੀਤੀ? ਹੋ ਸਕਦਾ ਸੀ ਕਿ ਤੁਹਾਡਾ ਬੱਚਾ ਬਚ ਜਾਂਦਾ, ਤੁਹਾਡੀ ਅਰਦਾਸ ਕਰਕੇ ਉਸ ਦਾ ਬਚਾਅ ਹੋ ਜਾਂਦਾ। ਤਾਂ ਕਹਿੰਦੇ ਕਿ Sukhmani Sahib ਜੀ ਦੀ ਬਾਣੀ ਪੜ੍ਹਨ ਵਾਲਾ ਮਨੁੱਖ ਕਹਿਣ ਲੱਗਾ, ਮੈਂ ਅਰਦਾਸ ਕੀਤੀ ਸੀ ਤੇ ਮੇਰੀ ਅਰਦਾਸ ਕਬੂਲ ਵੀ ਹੋ ਗਈ ਹੈ। ਤਾਂ ਕਹਿੰਦੇ ਕਿ ਉਹ ਸਵਾਲ ਪੁੱਛਣ ਵਾਲਾ ਸਿੱਖ ਕਹਿਣ ਲੱਗਾ, ਜੇਕਰ ਤੁਹਾਡੀ ਅਰਦਾਸ ਪੂਰੀ ਹੋ ਗਈ ਸੀ ਤਾਂ ਤੁਹਾਡੇ ਬੇਟੇ ਦੀ ਮੌਤ ਕਿਉਂ ਹੋ ਗਈ ਹੈ? ਤੁਹਾਡਾ ਬੇਟਾ ਜਿੰਦਾ ਹੋਣਾ ਚਾਹੀਦਾ ਸੀ। ਤਾਂ ਕਹਿੰਦੇ ਹਨ ਕਿ ਉਹ Sukhmani Sahib ਜੀ ਦੀ ਬਾਣੀ ਪੜ੍ਹਨ ਵਾਲਾ ਸਿੱਖ, ਉਸਨੇ ਬਹੁਤ ਹੀ ਸੋਹਣਾ ਜਵਾਬ ਦਿੱਤਾ। ਉਸਨੇ ਕਿਹਾ, ਭਾਈ ਸਿੱਖ ਜੀ, ਮੈਂ ਵਾਹਿਗੁਰੂ ਜੀ ਦੇ ਅੱਗੇ ਅਰਦਾਸ ਕੀਤੀ ਸੀ ਕਿ ਪਾਤਸ਼ਾਹ, ਜਿਸ ਦਿਨ ਤੁਸੀਂ ਮੈਨੂੰ ਇਹ ਪੁੱਤਰ ਦੀ ਦਾਤ ਬਖਸ਼ੀ ਸੀ ਤਾਂ ਮੈਂ ਤੁਹਾਡੇ ਅੱਗੇ ਸ਼ੁਕਰਾਨੇ ਦੀ ਅਰਦਾਸ ਕੀਤੀ ਸੀ। ਕੱਲ੍ਹ ਨੂੰ ਮੇਰੇ ਪੁੱਤਰ ਦੀ ਮੌਤ ਹੋ ਜਾਣੀ ਹੈ ਤੇ ਅੱਜ ਮੇਰੀ ਅਰਦਾਸ ਇਹ ਹੈ ਕਿ ਪਰਮਾਤਮਾ ਮੈਨੂੰ ਸਿਦਕ ਦਾ ਬਲ ਬਖਸ਼ੀ, ਮੇਰੇ ਮੂੰਹ ਕਦੇ ਵੀ ਕੋਈ ਸ਼ਿਕਾਇਤ ਨਾ ਨਿਕਲੇ, ਕੋਈ ਵੀ ਗਿਲਾ ਸ਼ਿਕਵਾ ਨਾ ਨਿਕਲੇ, ਮੈਨੂੰ ਭਾਣਾ ਮੰਨਣ ਦਾ ਬਲ ਬਖਸ਼ੀ, ਮੈਨੂੰ ਸ਼ੁਕਰਾਨਾ ਕਰਨ ਦਾ ਬਲ ਬਖਸ਼ੀ। ਤੇ ਮੇਰੇ ਵਾਹਿਗੁਰੂ ਨੇ ਮੇਰੀ ਅਰਦਾਸ ਕਬੂਲ ਕਰ ਲਈ ਹੈ ਅਤੇ ਮੈਂ ਭਾਣਾ ਮੰਨ ਕੇ ਵਾਹਿਗੁਰੂ ਜੀ ਦਾ ਸ਼ੁਕਰ ਕਰ ਰਿਹਾ ਹਾਂ। ਤਾਂ ਕਹਿੰਦੇ ਕਿ ਉਸ Sukhmani Sahib ਜੀ ਦੀ ਬਾਣੀ ਪੜ੍ਹਨ ਵਾਲੇ ਗੁਰਸਿੱਖ ਦੇ ਮੂੰਹੋਂ ਇਹ ਬੋਲ ਸੁਣ ਕੇ ਸਵਾਲ ਕਰਨ ਵਾਲੇ ਸਿੱਖ ਦਾ ਸਵਾਲ ਜਵਾਬ ਸਭ ਕੁਝ ਮੁੱਕ ਗਿਆ। ਉਸ ਨੂੰ ਪਤਾ ਲੱਗ ਗਿਆ ਕਿ ਸ੍ਰੀ Sukhmani Sahib ਜੀ ਦੀ ਬਾਣੀ ਉੱਤੇ ਜਿਹੜੇ ਚੱਲਦੇ ਹਨ, ਮੇਰੇ ਪੰਜਵੇਂ ਪਾਤਸ਼ਾਹ ਉਹਨਾਂ ਨੂੰ ਸਿਦਕ ਭਰੋਸੇ ਦਾ ਦਾਨ ਬਖਸ਼ ਦਿੰਦੇ ਹਨ, ਭਾਣਾ ਮੰਨਣ ਦਾ ਬਲ ਬਖਸ਼ ਦਿੰਦੇ ਹਨ। ਸਤਿਗੁਰੂ ਜੀ ਫਰਮਾਉਂਦੇ ਹਨ ਕਿ ਜੋ ਮਨੁੱਖ ਵੀ ਬਾਣੀ ਪੜ੍ਹ ਕੇ ਬਾਣੀ ਦੇ ਮਾਰਗ ਉੱਤੇ ਚੱਲਦਾ ਹੈ, ਭਾਣੇ ਨੂੰ ਮੰਨਦਾ ਹੈ, ਉਹ ਸ਼ੁਕਰਾਨੇ ਵਿੱਚ ਰਹਿੰਦਾ ਹੈ। ਮੇਰੇ ਵਾਹਿਗੁਰੂ ਜੀ ਵੀ ਉਸ ਨੂੰ 4 ਗੁਣਾ ਵੱਧ ਫਲ ਦਿੰਦੇ ਹਨ। ਭਾਵ ਕਿ ਜੇ ਪਾਤਸ਼ਾਹ ਉਸ ਤੋਂ ਇੱਕ ਚੀਜ਼ ਵਾਪਸ ਲੈ ਲੈਂਦੇ ਹਨ, ਉਸ ਦੇ ਬਦਲੇ ਉਸ ਨੂੰ 4 ਚੀਜ਼ਾਂ ਵਾਪਸ ਕਰ ਦਿੰਦੇ ਹਨ। ਪਰ ਆਪਾਂ ਤਾਂ ਨਿੱਕੀ ਨਿੱਕੀ ਗੱਲੋਂ ਸ਼ਿਕਵੇ ਕਰਨ ਲੱਗ ਜਾਂਦੇ ਹਾਂ। ਆਪਾਂ ਵੀ ਵਾਹਿਗੁਰੂ ਅਕਾਲ ਪੁਰਖ ਜੀ ਦੇ ਭਾਣੇ ਵਿੱਚ ਰਹਿ ਕੇ ਉਸ ਦਾ ਸ਼ੁਕਰਾਨਾ ਕਰੀਏ ਤੇ ਸ਼ੁਕਰਾਨਾ ਕਰਨਾ ਸਿੱਖ ਜਾਈਏ। ਦੁੱਖ ਸੁੱਖ ਸਭ ਪਰਮਾਤਮਾ ਦੇ ਹੀ ਦਿੱਤੇ ਹੋਏ ਹਨ। ਅਸੀਂ ਪਰਮਾਤਮਾ ਦਾ ਸ਼ੁਕਰਾਨਾ ਹਰ ਵੇਲੇ ਕਰਨਾ ਹੈ। ਸਵੇਰੇ ਸੌਂ ਕੇ ਉੱਠਣ ਤੋਂ ਬਾਅਦ ਤੇ ਰਾਤ ਨੂੰ ਸੌਂਦੇ ਸਮੇਂ ਬਸ ਵਾਹਿਗੁਰੂ ਦਾ ਸ਼ੁਕਰਾਨਾ ਹੀ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।